ਸਵੀਟ ਸ਼ਾਪ ਇਹ ਹੈ ਜੀ ਸ਼ਰਮਾ ਸਵੀਟ, ਜਿਹੜੇ ਆ ਆਪਣਾ ਆ ਲਿਖਿਆ ਹੋਇਆ ਸਮਾਣੇ ਦੀ ਜਿਹੜੀ, ਉਹ ਵੀ ਇੱਥੇ ਇਹ ਫੇਮਸ ਜਿਹੜੀ ਸ਼ਾਪ ਆ ਸਮਾਣੇ ਦੀ, ਨੰਬਰ 1 ਸ਼ਾਪ ਆ ਜੀ। ਤੇ ਆਓ ਆਪਾਂ ਇਹਨਾਂ ਕੱਲ ਨੂੰ ਪੁੱਛਾਂਗੇ ਸ਼ਰਮਾ ਸਵੀਟ ਜਿਹੜੇ ਸਮਾਣੇ ਵਾਲੇ ਉਹ ਵੀ ਨੇ। ਮੈਂ ਜਦੋਂ ਪੜ੍ਹਿਆ ਤਾਂ ਮੈਂ ਕਿਹਾ ਵੀ ਚਲੋ ਇਹਨਾਂ ਨੂੰ ਮੁਬਾਰਕਾਂ ਹੋਣ ਗੁੱਗਾ ਮਾੜੀ ਜੀ ਦੇ।
ਹਾਂਜੀ, ਤੁਹਾਨੂੰ ਵੀ ਚੈਨਲ।
ਬਾਈ ਜੀ, ਤੁਹਾਡਾ ਸ਼ੁਭ ਨਾਮ?
ਮੇਰਾ
ਥੋੜਾ ਬਹੁਤਾ ਰਿਲੈਕਸੇਸ਼ਨ ਦੇ ਦੇਣਗੇ। ਕੀ ਕਹਿਣਾ ਚਾਹੋਗੇ ਮੇਲੇ ਬਾਰੇ? ਜਿਹੜੇ ਆ ਵੱਜ ਰਹੇ ਨੇ। ਇੱਧਰ ਵੀ ਜਿਹੜੀਆਂ ਸੇਲਾਂ ਉਹ ਚੱਲ ਰਹੀਆਂ ਨੇ, 20 ਰੁਪਏ, 50 ਰੁਪਏ, 30 ਰੁਪਏ, ਇਸ ਤਰ੍ਹਾਂ ਦੇ ਜਿਹੜੀਆਂ ਸੇਲਾਂ ਲੱਗੇ ਹੋਏ ਨੇ। ਆਪਾਂ ਅੱਗੇ ਚੱਲਦੇ ਹਾਂ, ਜਿਵੇਂ ਆਪ ਫਿਰ 50 ਰੁਪਏ ਦੀ ਸੇਲ ਲੱਗੇ, ਸਰਦਾਰ ਸਾਹਿਬ ਹੋਣੀ ਆਏ ਹੋਏ ਆ, ਇਹ ਵੇਚ ਰਹੇ ਆ, ਇੱਥੇ ਜੁੱਤੀਆਂ ਦਾ ਕੰਮ ਕਰ ਰਹੇ ਆ। ਇੱਧਰ ਸਮਾਂ ਇੱਧਰ ਵੀ ਜਿਹੜਾ, ਤੇ ਆਹ ਦੇਖੋ ਤੁਸੀਂ ਚੰਡੋਲ ਜਿਹੜੇ ਇਸ ਵੇਲੇ ਚੱਲ ਰਹੇ ਆ। ਮੇਰੇ ਵੱਲੋਂ ਆਪ ਜੀ ਨੂੰ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਮੇਰੇ ਇਸ YouTube channel ਦੇ ਨਵੇਂ ਬਲੌਗ ਵਿੱਚ। Welcome to my new vlog. ਅੱਜ ਦਾ ਬਲੌਗ ਹੋਏਗਾ ਆਪਣਾ ਦੂਸਰਾ ਦਿਨ ਗੁੱਗਾ ਮਾੜੀ ਨਮਾਦਾ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ ਦਾ ਜੀ। ਮੈਂ ਇੱਥੇ ਪਹੁੰਚਿਆ ਹੋਇਆ ਤੇ ਆਓ ਆਪਾਂ ਜਿੱਥੋਂ ਕੱਲ ਸ਼ੁਰੂ ਕੀਤੀ ਸੀ ਉੱਥੋਂ ਆਪਾਂ ਜਿਹੜੀ ਵੀਡੀਓ ਅੱਗੇ ਬਣਾਵਾਂਗੇ। ਬਣੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈਆਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਆਉਂਦੀ ਰਹੇ। ਜਿਸ ਤਰ੍ਹਾਂ ਆਪਾਂ ਕੱਲ ਇੱਥੋਂ ਜਿਹੜੀ ਵੀਡੀਓ ਸ਼ੁਰੂ ਕੀਤੀ ਸੀ ਤੇ ਐਂਡ ਕੀਤਾ ਸੀ, ਤੇ ਆਪਾਂ ਪਹੁੰਚ ਗਏ ਆ ਇੱਥੇ। ਕਰਦੇ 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 ਆ ਪ੍ਰਸ਼ਾਦ ਵਗੈਰਾ ਜਿਹੜਾ ਇੱਥੇ ਮਿਲਦਾ ਰਹਿੰਦਾ ਹੈਗਾ ਜੀ। ਇਹ ਜਿਹੜਾ ਪ੍ਰਸ਼ਾਦ ਇਹ ਅੰਦਰ ਚੜ੍ਹਦਾ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਆ ਗਈ ਆ ਸਵੀਟ ਸ਼ਾਪ, ਇਹ ਹੈ ਜੀ ਸ਼ਰਮਾ ਸਵੀਟ, ਜਿਹੜੇ ਆ ਆਪਣਾ ਆ ਲਿਖਿਆ ਹੋਇਆ ਸਮਾਣੇ ਦੀ ਜਿਹੜੀ ਮਸ਼ਹੂਰ ਦੁਕਾਨ ਆ, ਇਹਨਾਂ ਦੀ ਪੁਰਾਣੀ ਕਾਫੀ ਮਸ਼ਹੂਰ ਦੁਕਾਨ ਆ। ਤੁਸੀਂ ਦੇਖ ਸਕਦੇ ਹੋ ਸ਼ਰਮਾ ਸਵੀਟ ਤੇ ਇਹਨਾਂ ਦੀ ਕਾਫੀ ਅੱਛੀਆਂ ਮਠਿਆਈਆਂ, ਘਿਓਰ ਵਗੈਰਾ ਤੁਸੀਂ ਦੇਖ ਸਕਦੇ ਹੋ। ਜਿਹੜਾ ਪ੍ਰਸ਼ਾਦ ਆ ਉਹ ਵੀ ਇੱਥੇ, ਇਹ ਫੇਮਸ ਜਿਹੜੀ ਸ਼ਾਪ ਆ ਸਮਾਣੇ ਦੀ, ਨੰਬਰ 1 ਸ਼ਾਪ ਆ ਜੀ। ਤੇ ਆਓ ਆਪਾਂ ਇਹਨਾਂ ਦੇ ਮਾਲਕਾਂ ਨਾਲ ਗੱਲ ਕਰਾਂਗੇ ਤੇ ਆਜੋ। ਮੈਂ ਦੇਖ ਕੇ ਖੜ ਗਿਆ ਸੀ ਵੀ ਸਮਾਣੇ ਵਾਲੀ ਦੁਕਾਨ ਆ ਤੁਹਾਡੀ, ਸਾਫ ਸੁਥਰੀ ਤੁਹਾਡੀ ਮਠਿਆਈ ਜਿਹੜੀ ਉਹ ਹੁੰਦੀ ਆ। ਤੇ ਆਪਾਂ ਲਓ ਜੀ ਇਹਨਾਂ ਦੇ ਜਿਹੜੇ ਮਾਲਕ ਆ ਉਹਨਾਂ ਨਾਲ 2 ਮਿੰਟ ਆਪਾਂ ਗੱਲ ਕਰਾਂਗੇ। ਬਾਈ ਜੀ ਸਤਿ ਸ੍ਰੀ ਅਕਾਲ। ਪਤਾ ਜੀ ਤੁਹਾਡਾ ਮੇਰੇ ਇਸ ਚੈਨਲ ਦੇ ਵਿੱਚ, ਮੇਰੇ ਨਵੇਂ ਬਲੌਗ ਦੇ ਵਿੱਚ, ਤੇ ਮੈਂ ਸ਼ਰਮਾ ਸਵੀਟਸ ਕਰਕੇ ਇੱਥੇ ਤਾਂ ਹੀ ਖੜ ਗਿਆ। ਕੱਲ ਮੈਂ ਇੱਥੋਂ ਹੀ ਜਿਹੜੀ ਵੀਡੀਓ ਬੰਦ ਕਰੀ ਤੇ ਉੱਥੇ ਸ਼ੁਰੂ ਕਰੀ ਆ, ਤੇ ਮੈਂ ਕਿਹਾ ਚੱਲ ਕੱਲ ਨੂੰ ਪੁੱਛਾਂਗੇ ਸ਼ਰਮਾ ਸਵੀਟ ਜਿਹੜੇ ਸਮਾਣੇ ਵਾਲੇ ਉਹ ਵੀ ਨੇ। ਮੈਂ ਜਦੋਂ ਪੜ੍ਹਿਆ ਤਾਂ ਮੈਂ ਕਿਹਾ ਵੀ ਚਲੋ ਇਹਨਾਂ ਨੂੰ ਮੁਬਾਰਕਾਂ ਹੋਣ ਗੁੱਗਾ ਮਾੜੀ ਜੀ ਦੇ।
ਹਾਂਜੀ, ਤੁਹਾਨੂੰ ਵੀ ਚੈਨਲ।
ਬਾਈ ਜੀ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਰਜਿੰਦਰ ਸ਼ਰਮਾ ਜੀ।
ਅੱਛਾ ਅੱਛਾ, ਤੇ ਕਿੰਨੇ ਕੁ ਦਿਨਾਂ ਤੋਂ ਇੱਥੇ ਸ਼ੁਰੂ ਕਰਿਆ? ਮੈਂ ਹਫ਼ਤਾ ਹੋ ਗਿਆ ਹੋਣਾ ਕਰਦੇ ਨੂੰ।
ਇੱਕ ਹਫ਼ਤਾ ਲੱਗ ਜਾਂਦਾ ਹੈ, ਪੂਰਾ ਇੱਕ ਹਫ਼ਤਾ ਲੱਗ ਜਾਂਦਾ ਜੀ।
ਹਾਂ, ਕਿਵੇਂ ਚੱਲ ਰਹੀ ਹੈ ਸੇਲ ਤੁਹਾਡੀ?
ਹਾਂ ਠੀਕ ਹੈ ਜੀ, ਸੇਲ ਬਹੁਤ ਵਧੀਆ, ਠੀਕ ਹੈ।
ਤੁਹਾਡਾ ਮੈਂ ਦੇਖਦਾ ਰਹਿਣਾ ਹੁੰਦਾ ਵੈਸੇ ਵੀ, ਅੱਛਾ ਤੁਹਾਡਾ ਸਾਫ ਸੁਥਰਾ ਘਿਓ ਹੋ ਗਏ। ਇਹ ਜਿਹੜੀ ਸੂਜੀ ਦੀ ਹੈ ਕਿ ਵਿੱਚ ਖੋਏ ਵਾਲੀ ਵੀ ਹੈ ਤੁਹਾਡੇ?
ਨਾ, ਖੋਏ ਦੀ ਕੋਈ ਨਹੀਂ, ਸੂਜੀ ਦੀ ਹੁੰਦੀ।
ਖੋਏ ਦੀ ਕੋਈ ਨਹੀਂ ਹੈਗੀ। ਜਿਹੜੀ ਮੇਲਾ ਜੀ ਜਿਹੜੀ ਚੱਲਦੀ ਹੈ ਸ਼ਰਮਾ ਸਵੀਟ, ਤੁਸੀਂ ਦੇਖ ਸਕਦੇ ਹੋ।
ਜੀ, ਜੀ, ਜੀ।
ਸਮਾਣਾ ਸ਼ਹਿਰ ਦੀ ਸਭ ਤੋਂ ਪੁਰਾਣੀ ਤੇ ਮਸ਼ਹੂਰ ਦੁਕਾਨ ਆ। ਕਾਫੀ ਇਹਨਾਂ ਦਾ ਜਿਹੜਾ ਸਾਫ ਸੁਥਰਾ ਜਿਹੜਾ ਤੁਸੀਂ ਦੇਖ ਸਕਦੇ ਹੋ, ਤੇ ਜਿਹੜਾ ਇਹਨਾਂ ਦਾ ਜਿਹੜਾ ਸਮਾਨ ਆ, ਗੁਲਾਬ ਜਾਮਨ ਹੋ ਗਏ, ਹੋਰ ਖੜਦਾ ਨਹੀਂ ਹੈਗਾ, ਨਾਲ ਦੀ ਨਾਲ ਭਰੀਆਂ ਪਈਆਂ ਨੇ ਪਹਿਲਾਂ ਹੁਣੀ ਜਿਹੜੀਆਂ ਇਹ ਖਤਮ ਹੋ ਗਿਆ। ਤੇ ਇਹ ਬਾਕੀ ਤੇ ਬਾਈ ਜੀ, ਫਿਰ ਇਹ ਕਿੰਨੇ ਦਿਨ ਤੁਹਾਡਾ ਮੇਲਾ ਚੱਲਣਾ? 3 ਦਿਨ, 4 ਦਿਨ ਚੱਲਦਾ ਜੀ?
ਮੇਲਾ 3 ਦਿਨ ਦਾ ਮੇਲਾ ਹੁੰਦਾ ਜੀ।
ਹਾਂ, 4 ਦਿਨ, 4-5 ਦਿਨ ਲੱਗ ਹੀ ਜਾਂਦੇ ਆ ਜੀ।
ਹਾਂਜੀ। ਹਾਂਜੀ, ਹਾਂਜੀ, ਹਾਂਜੀ ਜੀ।
ਠੀਕ ਹੈ, ਧੰਨਵਾਦ ਆ।
ਹਾਂਜੀ, ਹਾਂਜੀ।
ਤੇ ਤੁਹਾਨੂੰ ਗੁੱਗਾ ਜਾਹਰ ਪੀਰ ਦੇ ਮੇਲੇ ਦੀ ਬਹੁਤ ਬਹੁਤ ਵਧਾਈਆਂ ਹੋਣ।
ਤੁਹਾਨੂੰ ਵਧਾਈਆਂ ਚੈਨਲ।
ਇਸ ਦੇ ਨਾਲ ਆਪਾਂ ਅੱਗੇ ਚੱਲਦੇ ਹਾਂ ਸੰਗਤ ਜੀ। ਇਹ ਨੇ ਜਿਹੜੇ ਬਾਊ ਜੀ ਆਪਣੇ ਜਸ਼ਨ ਜੀ ਨੇ, ਇਹ ਜਿਹੜਾ ਇੱਥੇ ਜਿਹੜਾ ਮੇਲੇ ਦੇ ਵਿੱਚ ਜਿਹੜੇ ਆਉਂਦੇ ਨੇ ਜਦੋਂ, ਤੇ ਇਹ ਕੰਮ ਕਾਰ ਜਿਹੜਾ ਇੱਥੇ ਸੰਭਾਲਦੇ ਨੇ। ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਜਸ਼ਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ
ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ ਬਲੌਗ ਦੇ ਵਿੱਚ, ਚੈਨਲ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਸਰ, ਤੁਹਾਡਾ ਵੀ ਬਹੁਤ ਬਹੁਤ thank you ਜੀ।
ਤੁਹਾਡਾ ਕਿਵੇਂ ਚੱਲ ਰਿਹਾ ਕੰਮ ਸਮਾਣੇ ਦਾ? ਜਿਹੜੇ ਮਸ਼ਹੂਰ ਦੁਕਾਨ ਆ, ਮੈਂ ਸੁਣਿਆ ਸੀ ਵੀ ਨਮਾਦੇ ਲੱਗੀ ਆ, ਤਾਂ ਕਰਕੇ ਇੱਥੇ ਦੁਬਾਰਾ ਅੱਜ ਫੇਰ ਆਇਆ। ਇੱਥੋਂ ਹੀ ਤੁਹਾਡਾ ਜਿਹੜੀ ਆ ਵੀਡੀਓ ਜਿਹੜੀ ਆ ਸ਼ੁਰੂ ਕੀਤੀ ਆ, ਤੇ ਨਾਲ ਵੀ ਹੋਰ ਤੁਸੀਂ ਦੇਖ ਸਕਦੇ ਹੋ ਕਾਫੀ ਦੁਕਾਨਾਂ ਹੈਗੀਆਂ, ਪਰ ਜਿਹੜੀ ਇਹਨਾਂ ਦੀ ਇੱਕ ਨੰਬਰ ਦੁਕਾਨ ਮੂਹਰੇ ਗੇਟ ਦੇ ਜਿਹੜੀ ਆ ਨਮਾਦਾ ਜਿਹੜਾ ਇਸ ਮੇਲਾ ਚੱਲਦਾ ਉਹਦੇ ਵਿੱਚ ਇਹ ਲੱਗੀ ਹੋਈ ਆ।
ਬਿਲਕੁਲ ਬਿਲਕੁਲ ਜੀ।
ਤੁਸੀਂ ਆਓ ਇਹਨਾਂ ਕੋਲ ਮਠਿਆਈ ਵਗੈਰਾ, ਬੜੇ ਅੱਛੇ ਦਾਮ ਹੈ ਇਹਨਾਂ ਦਾ। ਮੇਰਾ ਨਾਂ ਲਓਗੇ ਤਾਂ ਚੈਨਲ ਦਾ ਤੁਹਾਨੂੰ ਹੋਰ ਜਿਹੜਾ ਥੋੜਾ ਬਹੁਤਾ ਰਿਲੈਕਸੇਸ਼ਨ ਦੇ ਦੇਣਗੇ।
ਬਿਲਕੁਲ
ਕੀ ਕਹਿਣਾ ਚਾਹੋਗੇ ਮੇਲੇ ਬਾਰੇ?
ਬਿਲਕੁਲ ਬਿਲਕੁਲ। ਮੇਲੇ ਬਾਰੇ ਇੱਦਾਂ ਹੈ ਜੀ ਕਿ ਮੇਲਾ ਬਹੁਤ ਪੁਰਾਣੇ ਟਾਈਮ ਤੋਂ ਭਰਦਾ ਜੀ ਇੱਥੇ।
ਅੱਛਾ ਜੀ, ਤੁਹਾਡੀ ਕਿੰਨੇ ਕੁ ਸਾਲਾਂ ਤੋਂ ਕਹਿੰਦੇ ਪੁਸ਼ਤਾਂ ਤੋਂ ਚੱਲੀ ਆ ਰਹੀ ਹੈ ਦੁਕਾਨ ਇੱਥੇ, ਮੈਂ ਸੁਣਿਆ ਸੀ
ਤੇ ਹਾਂਜੀ ਹਾਂਜੀ ਹਾਂਜੀ, ਸਾਨੂੰ 100 ਸਾਲ ਤੋਂ ਜ਼ਿਆਦਾ ਹੋ ਗਏ ਸਾਡੀ।
ਇਸ ਮੇਲੇ ਤੇ ਆਉਂਦਿਆਂ ਨੂੰ ਤੁਹਾਡੇ ਪੁਸ਼ਤਾਂ ਚੱਲ ਰਹੀਆਂ ਹੋਣੀਆਂ।
ਹਾਂਜੀ ਹਾਂਜੀ ਹਾਂਜੀ, ਸਾਡੀ ਛੇਵੀਂ ਪੀੜ੍ਹੀ ਹੈ ਇਸ ਮੇਲੇ ਦੇ ਵਿੱਚ ਕਿ ਸਾਨੂੰ ਬਾਬਾ ਜੀ ਦੀ ਕਿਰਪਾ ਦੇ ਨਾਲ ਇੱਥੇ ਸੇਵਾ ਮਿਲਦੀ ਹੈ।
ਅੱਛਾ ਜੀ, ਅੱਛਾ ਜੀ,
ਤਾਂ ਉਸੇ ਤਰ੍ਹਾਂ ਸੰਗਤ ਦੇ ਨਾਲ ਪਿਆਰ ਬਣਿਆ ਹੈ ਜੀ, ਆਲੇ ਦੁਆਲੇ ਪਿੰਡਾਂ ਦੇ ਨਾਲ ਬਹੁਤ ਮਾਣ ਕਰਦੇ ਆ ਲੋਕ।
ਠੀਕ ਹੈ ਜੀ,
ਤਾਂ ਉਹਨਾਂ ਦੀ ਬਦੌਲਤ ਹੀ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਦਾ ਜੀ।
ਬੜਾ ਧੰਨਵਾਦ ਹੈ ਜੀ, Thank you, ਸਤਿ ਸ਼੍ਰੀ ਅਕਾਲ।
ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਆਓ ਆਪਾਂ ਅੰਦਰ ਚੱਲਦੇ ਆ ਤੇ ਢੋਲਾਂ ਦੀਆਂ ਆਵਾਜ਼ਾਂ ਆ ਰਹੀਆਂ ਨੇ। ਇੱਥੇ ਜਿਹੜੇ ਢੋਲਾਂ ਦੇ ਮੁਕਾਬਲੇ ਹੁੰਦੇ ਆ ਜੀ, ਤੇ ਕਿੰਨੇ ਕਿੰਨੇ ਕਈ ਕਈ ਸੌ ਜਿਹੜੇ ਢੋਲ ਵਾਲੇ ਇੱਥੇ ਆਉਂਦੇ ਆ। ਇਹ ਆਪਾਂ ਦੁਬਾਰਾ ਫੇਰ ਆ ਗਏ ਆ। ਆਪਾਂ ਇਸ ਜਗ੍ਹਾ ਦੇ ਉੱਪਰ ਆਪਾਂ ਅੰਦਰ ਚੱਲਾਂਗੇ, ਨਾਲੇ ਮੱਥਾ ਟੇਕਾਂਗੇ, ਦਰਸ਼ਨ ਕਰਾਂਗੇ। ਆਓ ਆਪਾਂ ਚੱਲਦੇ ਆ ਜੀ ਅੰਦਰ। ਇਹ ਹੈ ਮੇਨ ਗੇਟ, ਸੰਗਤ ਆ ਜਾ ਰਹੀ ਆ, ਤੁਸੀਂ ਦੇਖ ਸਕਦੇ ਹੋ। ਆਓ ਆਪਾਂ ਅੱਗੇ ਚੱਲਦੇ ਹਾਂ। ਇਹ ਹੈ ਢੋਲਾਂ ਦਾ ਮੁਕਾਬਲਾ। ਕਾਫੀ ਢੋਲ ਇੱਥੇ ਵੱਜ ਰਹੇ ਸਾਰੇ ਚਾਰ ਚੁਫੇਰੇ, ਜਿੱਧਰ ਦੇਖੋਗੇ ਢੋਲ ਹੀ ਢੋਲ ਵੱਜ ਰਹੇ ਨੇ। ਆਹ ਦੇਖ ਸਕਦੇ ਹੋ ਢੋਲ, ਕੰਪੀਟੀਸ਼ਨ ਹੁੰਦੇ ਆ ਇਹ ਢੋਲਾਂ ਦੇ ਸਾਰੇ ਪਾਸੇ ਜਿਹੜੇ ਆ ਕੰਪੀਟੀਸ਼ਨ ਹੋ ਰਹੇ ਨੇ ਢੋਲਾਂ ਦੇ। ਆਹ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਢੋਲ ਇੱਥੇ ਜਿਹੜੇ ਆ ਵੱਜ ਰਹੇ ਨੇ।
ਰੰਗ ਬਰੰਗੇ ਢੋਲ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਕੰਪੀਟੀਸ਼ਨ ਚੱਲ ਰਹੇ ਆ। ਹੋਰ ਹੋਰ ਪਾਸੇ ਵੀ ਜਿਹੜਾ ਮੰਦਰ ਦੇ ਵਿੱਚ ਉੱਥੇ ਕੰਪੀਟੀਸ਼ਨ ਚੱਲ ਰਹੇ ਨੇ, ਦੇਖ ਸਕਦੇ ਆਪਾਂ। ਤੇ 7-800 ਢੋਲ ਜਾਂ 8-800 ਢੋਲ, ਹਜ਼ਾਰ ਹਜ਼ਾਰ ਢੋਲ ਦੇ ਕੰਪੀਟੀਸ਼ਨ ਸ਼ਾਮ ਨੂੰ ਜਿਹੜੇ ਬਹੁਤ ਢੋਲਾਂ ਦੇ ਕੰਪੀਟੀਸ਼ਨ ਵੱਧ ਜਾਂਦੇ ਨੇ। ਦੇਖ ਸਕਦੇ ਹੋ ਕਾਫੀ ਢੋਲਾਂ ਵਾਲੇ, ਹੋਰ ਵੀ ਤੁਹਾਨੂੰ ਦਿਖਾਉਣਾ। ਆਹ ਦੇਖ ਸਕਦੇ ਹੋ ਬਾਈ, ਇਕੱਲਾ ਹੀ ਕੰਪੀਟੀਸ਼ਨ 'ਚ ਲੱਗਿਆ ਹੋਇਆ। ਢੋਲਾਂ ਦੇ ਮੁਕਾਬਲੇ ਤੇ ਮਸ਼ਹੂਰ ਨੇ। ਸੰਗਤ ਤੁਸੀਂ ਦੇਖ ਸਕਦੇ ਹੋ ਕਾਫੀ ਇੱਥੇ ਪਹੁੰਚੀ ਹੋਈ ਆ, ਕਿਉਂਕਿ ਰਾਤ ਨੂੰ ਚੌਂਕੀ ਜਿਹੜੀ ਲੱਗਦੀ ਆ ਬਾਬਾ ਜੀ ਦੀ ਤੇ ਲਾਈਟਾਂ ਦਾ ਜਿਹੜਾ ਪ੍ਰਬੰਧ ਉੱਪਰ ਹੋ ਰਿਹਾ, ਤੁਸੀਂ ਦੇਖ ਸਕਦੇ ਹੋ। ਹਰੇਕ ਪਾਸੇ ਜਿਹੜੇ ਢੋਲ ਹੀ ਢੋਲ ਚੱਲ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਜਿਹੜਾ ਕਾਫੀ ਰਸ਼ ਚੱਲ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ ਕਾਫੀ ਸੰਗਤ ਜਿਹੜੀ ਬਾਹਰੋਂ ਇੱਥੇ ਨਤਮਸਤਕ ਹੋਣ ਲਈ ਹੋਰ ਜ਼ਿਲ੍ਹਿਆਂ ਚੋਂ, ਪੰਜਾਬ ਭਰ ਚੋਂ। ਪੰਜਾਬ ਦਾ ਇਹ ਜਿੱਦਾਂ ਛਪਾਰ ਦਾ ਮੇਲਾ, ਉਸੇ ਤਰ੍ਹਾਂ ਇਹ ਮੇਲਾ ਵੀ ਜਿਹੜਾ ਮਸ਼ਹੂਰ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਵੀ ਇਸੇ ਤਰ੍ਹਾਂ ਜਿਹੜਾ ਢੋਲ ਸਾਹਮਣੇ ਵੱਜ ਰਹੇ ਆ ਤੇ ਹੋਰ ਪਾਸੇ ਵੀ ਤੁਹਾਨੂੰ ਦਿਖਾ ਦਿੰਦਾ ਜਿਹੜੇ ਢੋਲ ਵਗੈਰਾ ਉਹ ਵੱਜ ਰਹੇ ਨੇ। ਸਾਹਮਣੇ ਦੇਖ ਸਕਦੇ ਹੋ ਢੋਲ ਵਗੈਰਾ ਬਹੁਤ ਵੱਜ ਰਹੇ ਨੇ। ਕੰਪੀਟੀਸ਼ਨ ਜਿਹੜੇ ਢੋਲਾਂ ਦੇ 8-8, 10-10 ਢੋਲ ਸ਼ਾਮ ਨੂੰ ਹਜ਼ਾਰਾਂ ਦੇ ਵੱਜ ਜਾਣੇ ਆ ਜੀ। ਤੇ ਨਾਲ ਹੀ ਆਪਾਂ ਦਰਸ਼ਨ ਕਰਾਂਗੇ। ਪਿਛਲੀ ਵੀਡੀਓ 'ਚ ਵੀ ਤੁਹਾਨੂੰ ਮੈਂ ਗੋਗਾ ਮਾੜੀ ਜਿਹੜੀ ਆ ਨਮਾਦੇ ਮੇਲੇ ਦੀ ਉਹ ਦਰਸ਼ਨ ਕਰਾਏ, ਤੁਹਾਨੂੰ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਚਾਦਰ ਉੱਪਰ ਚੜ੍ਹ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਦਰਸ਼ਨ ਕਰੋ ਬਾਬਾ ਜੀ ਦੇ, ਗੁਰੂ ਗੋਰਖਨਾਥ ਜੀ ਦੇ ਟਿੱਲੇ ਦੇ। ਇਹ ਗੁਰੂ ਗੋਰਖਨਾਥ ਜੀ ਦਾ ਟਿੱਲਾ ਜੀ। ਤੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਅੰਦਰ ਜਿਹੜੀ ਵੀਡੀਓ ਅਲਾਊਡ ਨਹੀਂ ਸੀ, ਇਸ ਕਰਕੇ ਮੈਂ ਅੰਦਰ ਨਹੀਂ ਗਿਆ ਤੇ ਆਪਾਂ ਬਾਹਰੋਂ ਤੁਹਾਨੂੰ ਜਿਹੜੇ ਆ ਦਰਸ਼ਨ ਉਹ ਕਰਾ ਦਿੰਦੇ ਆ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇਹ ਟਿੱਲਾ ਗੁਰੂ ਗੋਰਖਨਾਥ ਜੀ, ਗੁੱਗਾ ਮੈੜੀ ਨਮਾਦਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਸਮਾਣਾ ਜੀ। ਇਸ ਤਰ੍ਹਾਂ ਤੁਸੀਂ ਢੋਲਾਂ ਦੇ ਮੁਕਾਬਲੇ ਜਿਹੜੇ ਦੇਖਿਆ, ਆਓ ਆਪਾਂ ਹੁਣ ਬਾਹਰ ਚੱਲਦੇ ਆ। ਤੁਹਾਨੂੰ ਜਿਹੜੇ ਤੇ ਚੰਡੋਲ ਵਗੈਰਾ ਜਿਹੜੇ ਬਹੁਤ ਲੱਗੇ ਆ, ਉਹ ਤੁਹਾਨੂੰ ਮੈਂ ਦਿਖਾਵਾਂਗਾ। ਆਪਾਂ ਹੁਣ ਬਾਹਰ ਜਿਹੜਾ ਉਹ ਜਾ ਰਹੇ ਆ। ਫਾਈਨਲੀ ਆਪਾਂ ਬਾਹਰ ਆ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ ਕੱਲ ਦੀ ਤਰ੍ਹਾਂ ਅੱਜ ਵੀ ਜਿਹੜਾ ਮੇਲਾ ਕਾਫੀ ਇਸ ਵੇਲੇ ਭਰਿਆ ਹੋਇਆ ਹੈਗਾ ਤੇ ਸੰਗਤ ਜਿਹੜੀ ਆ ਬਾਹਰੋਂ ਆ ਰਹੀ ਆ ਤੇ ਆਪਾਂ ਅੰਦਰ ਚੱਲਦੇ ਆ, ਤਾਂ ਅੱਗੇ ਚੱਲਦੇ ਆ। ਤੇ ਤੁਹਾਨੂੰ ਮਾਫ ਕਰਨਾ ਕੋਈ ਗਲਤ ਕਿਹਾ ਗਿਆ ਹੋਵੇ ਤਾਂ। ਆਓ ਤੁਹਾਨੂੰ ਜਿਹੜੇ ਇੱਥੇ ਬਾਜ਼ਾਰ ਵਗੈਰਾ ਵੀ ਉਹ ਮੈਂ ਦਿਖਾਉਣਾ ਹੈਗਾ। ਆਹ ਵੇਖ ਸਕਦੇ ਹੋ ਕਿ ਕਾਫੀ ਬਾਜ਼ਾਰ ਇੱਥੇ ਜਿਹੜੇ ਉਹ ਸਜੇ ਹੋਏ ਆ, ਬੱਚਿਆਂ ਦੇ ਖਿਡੌਣੇ ਕੀ ਆ, ਕੁੰਡੀਆਂ ਤੇ ਰੇਹੜੀਆਂ ਵਾਲੇ ਦਾਣੇ ਦੇ ਵਿੱਚ, ਇਹਦੇ ਵਿੱਚ ਆਹ ਪੇਠਾ ਹੈਗਾ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਕਾਫੀ ਦੂਰ ਦੂਰ ਤੱਕ ਜਿਹੜੇ ਆ ਬਾਜ਼ਾਰ ਉਹ ਸਜੇ ਹੋਏ ਆ। ਇੱਧਰ ਵੀ ਜਿਹੜੀਆਂ ਸੇਲਾਂ ਉਹ ਚੱਲ ਰਹੀਆਂ ਨੇ, 20 ਰੁਪਏ, 50 ਰੁਪਏ, 30 ਰੁਪਏ, ਇਸ ਤਰ੍ਹਾਂ ਦੇ ਜਿਹੜੀਆਂ ਸੇਲਾਂ ਉਹ ਲੱਗੀਆਂ ਹੋਈਆਂ। ਇਹ ਵੀ ਲੇਡੀਜ਼ ਪਰਸ ਆ, ਇੱਧਰ ਰੁਮਾਲ ਵਗੈਰਾ ਹੈਗੇ ਆ। ਤੇ ਆਹ ਸਿੰਘ ਸਾਹਿਬ ਜਿਹੜੇ ਆ ਕਰੋਕਰੀ ਲੈ ਕੇ ਬੈਠੇ ਨੇ ਤੇ ਹਰੇਕ ਤਰ੍ਹਾਂ ਦੀ ਇਹਨਾਂ ਕੋਲ ਅਨਬ੍ਰੇਕੇਬਲ ਕਰੋਕਰੀ ਤੇ ਟਿਫਨ ਵਗੈਰਾ, ਉਹ ਘਰਾਂ ਦੇ ਵਿੱਚ ਜਿਹੜਾ ਕਿਚਨ ਦੇ ਵਿੱਚ ਸਮਾਨ ਯੂਜ਼ ਹੁੰਦਾ, ਉਹ ਇਹਨਾਂ ਕੋਲ ਅਵੇਲੇਬਲ ਹੈਗਾ, ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਇੱਧਰ ਗਾਰਮੈਂਟਸ ਜਿਹੜੇ ਆ, ਰੁਮਾਲ ਹੈਗੇ ਆ, ਹੈਂਕੀ ਵਗੈਰਾ ਉਹ ਰੱਖੇ ਹੋਏ ਆ ਤੇ ਅੰਡਰ ਗਾਰਮੈਂਟਸ ਜਿਹੜੇ ਇਹਨਾਂ ਕੋਲੇ ਕੱਛੇ ਵਗੈਰਾ ਉਹ ਰੱਖੇ ਹੋਏ ਆ। ਬੈਗ ਵਗੈਰਾ ਜਿਹੜੇ ਤੁਸੀਂ ਦੇਖ ਸਕਦੇ ਹੋ, ਬੈਗ ਕਾਫੀ ਹੱਦ ਤੱਕ, ਪਰਸ ਲੇਡੀਜ਼। ਤੇ ਨਾਲ ਹੀ ਸਾਹਮਣੇ ਪਾਸੇ ਦੇਖੋਗੇ ਤਾਂ ਇਹਦੇ ਸੇਲਾਂ ਦੇਖਣਗੇ ਤੁਹਾਨੂੰ, 20 ਰੁਪਏ ਸੇਲ, 100 ਰੁਪਏ ਸੇਲ, ਇਸ ਤਰ੍ਹਾਂ ਕਰਕੇ ਜਿਹੜੀਆਂ ਸੇਲਾਂ ਇੱਥੇ ਕਾਫੀ ਤਰ੍ਹਾਂ ਦੀਆਂ ਉਹ ਲੱਗੀਆਂ ਹੋਈਆਂ ਨੇ ਜੀ। ਤੇ ਇੱਧਰ ਦੇਖਾਂਗੇ ਦੂਜੇ ਪਾਸੇ, ਇੱਧਰ ਵੀ ਕਾਫੀ ਜਿਹੜੀ ਸੇਲਾਂ ਤੇ ਬਾਜ਼ਾਰ ਜਿਹੜੇ ਆ ਇੱਥੇ ਲੱਗੇ ਹੋਏ ਨੇ। ਆਪਾਂ ਅੱਗੇ ਚੱਲਦੇ ਹਾਂ, ਜਿਵੇਂ ਆ ਫਿਰ 50 ਰੁਪਏ ਦੀ ਸੇਲ ਅੱਗੇ ਆ ਗਈ ਆ, ਤੁਹਾਨੂੰ ਦਿਖਾ ਦਿੰਦਾ ਜੀ। ਇਹ ਦੇਖ ਸਕਦੇ ਹੋ ਕਾਫੀ ਦੂਰ ਦੂਰ ਤੱਕ ਜਿਹੜੇ ਆ ਇਹ ਬਾਜ਼ਾਰ ਉਹ ਲੱਗੇ ਹੋਏ ਨੇ। ਕਾਫੀ ਖੁੱਲਾ ਏਰੀਆ, ਇਹ ਕਿਸੇ ਹੋਰ ਮੇਲੇ ਤੋਂ ਘੱਟ ਮੇਲਾ ਨਹੀਂ ਹੈ ਜੀ। ਜਿਸ ਤਰ੍ਹਾਂ ਛਪਾਰ ਦਾ ਮੇਲਾ ਸੀ, ਉਸੇ ਤਰ੍ਹਾਂ ਇਹ ਜਿਹੜਾ ਮੇਲਾ ਹੈ ਲੱਗਾ। ਤੁਸੀਂ ਦੂਰ ਦੂਰ ਤੱਕ ਦੇਖ ਸਕਦੇ ਹੋ। ਆ ਇੱਧਰ ਵੀ ਜਿਹੜੀਆਂ ਬੱਚਿਆਂ ਦੀਆਂ ਖੇਡਾਂ ਵਗੈਰਾ ਜਿਹੜੀਆਂ ਉਹ ਤੁਸੀਂ ਦੇਖ ਸਕਦੇ ਹੋ, ਸਾਰੇ ਪਾਸੇ ਇਸ ਤਰ੍ਹਾਂ ਦੀਆਂ ਇਹ ਬੱਚਿਆਂ ਦੀ ਖੇਡਾਂ ਨੇ। ਤੇ ਵਿੱਚ ਜਿਹੜੀ ਆਰਟੀਫਿਸ਼ੀਅਲ ਜਿਊਲਰੀ ਆ, ਰਿੰਗ ਵਗੈਰਾ, ਉਹ ਤੁਸੀਂ ਦੇਖ ਸਕਦੇ ਹੋ। ਇਹ ਹੈ ਬੱਚਿਆਂ ਦੇ ਖੇਡਾਂ ਖਿਡੌਣੇ, ਤੁਸੀਂ ਦੇਖ ਸਕਦੇ ਹੋ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੈ ਜੀ? ਸੰਗਰੂਰ।
ਅੱਛਾ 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 ਅੱਛਾ, ਠੀਕ ਆ, ਠੀਕ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਕਾਫੀ ਇੱਥੇ ਜਿਹੜਾ ਸੇਲ ਲੱਗੀ ਹੋਈ ਹੈ ਇਹਨਾਂ ਦੇ, 50 ਰੁਪਏ ਸੇਲ। ਤੇ ਇਹ ਕਿੰਨੇ ਕਿੰਨੇ ਸੇਲ ਆ ਇਹ? ਹੈਂ? ਦੱਸਿਓ ਜਰਾ ਆਪਣੀ ਦੁਕਾਨ ਤੋਂ ਕਿੱਥੋਂ ਆਏ, ਕੀ ਨਾਂ ਤੁਹਾਡਾ?
ਬਲਵਿੰਦਰ ਸਿੰਘ ਆ ਜੀ ਆਪਣੇ ਨਾਲ ਜੀ।
ਤੇ ਕਿੱਥੋਂ ਆਏ ਬਾਈ ਜੀ?
ਘਘਰੋਲੀ ਤੋਂ ਜੀ।
ਅੱਛਾ ਅੱਛਾ, ਕਿਵੇਂ ਚੱਲ ਰਿਹਾ?
ਸਮਾਣੇ ਵਾਲੇ ਘਘਰੋਲੀ ਆ। ਬਹੁਤ ਹੀ ਠੀਕ ਹੈ ਜੀ।
ਜਿੰਨੇ ਦਿਨ ਮੇਲਾ ਚੱਲੂ ਰਹੋਗੇ ਫਿਰ ਇੱਥੇ?
ਹਾਂ ਜੀ, ਹਾਂ ਜੀ, 3-4 ਦਿਨ ਵਧੀਆ ਜੀ, ਠੀਕ ਆ ਜੀ, ਓਕੇ।
ਚਲੋ ਵਧੀਆ, ਸੇਲ ਚੱਲਦੀ ਆ। ਠੀਕ ਆ, ਧੰਨਵਾਦ ਆ ਤੁਹਾਡਾ।
ਠੀਕ ਹੈ।
ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਚੱਕਲੇ ਵੇਲਣੇ, ਘੋਟਣੇ, ਆਹ ਹੋਰ ਇਦਾਂ ਲੱਕੜ ਦਾ ਸਮਾਨ ਜਿਹੜਾ ਫੈਂਸੀ ਚੀਜ਼ਾਂ, ਉਹ ਵੀ ਇਹਨਾਂ ਕੋਲੇ ਆਈਟਮ ਅਵੇਲੇਬਲ ਆ। ਇਸੇ ਤਰ੍ਹਾਂ ਇੱਧਰ ਆਰਟੀਫੀਸ਼ੀਅਲ ਜੁਐਲਰੀ, ਬੱਚਿਆਂ ਦੇ ਬੈਟ ਬਾਲ ਜਿਹੜੇ ਖਿਡੌਣੇ ਆ, ਉਹ ਇੱਥੇ ਅਵੇਲੇਬਲ ਹੈਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਹੈ ਬਾਈ ਜੀ, ਕਿੱਥੋਂ ਆਏ? ਪ੍ਰੋਪਰ?
ਹਾਂਜੀ।
ਅੱਛਾ ਅੱਛਾ, ਚਲੋ ਕਿੱਦਾਂ ਚੱਲ ਰਿਹਾ ਕੰਮ?
ਕੰਮ ਠੀਕ ਹੈ ਜੀ।
ਕੀ ਕੁਛ ਰੱਖਿਆ ਹੋਇਆ?
ਆਪਣੇ ਕੋਲ ਬੈਟ ਹੈ ਜੀ।
ਅੱਛਾ ਜੀ, ਬੱਚਿਆਂ ਦੇ ਖੇਡਣ ਵਾਲੇ ਸਾਰਾ?
ਹਾਕੀ ਹੈ। ਹਾਂਜੀ ਹਾਂਜੀ, ਸਾਰਾ ਸਮਾਨ ਹੈ।
ਫੁੱਟਬਾਲਾਂ ਹੋ ਗਈਆਂ ਹੈ।
ਹੋਰ ਜੀ।
ਤੇ ਜਿੰਨੇ ਦਿਨ ਮੇਲਾ ਓਨੇ ਦਿਨ ਤੁਸੀਂ ਇੱਥੇ ਰਹੋਗੇ?
ਹਾਂਜੀ ਹਾਂਜੀ ਹਾਂਜੀ।
ਧੰਨਵਾਦ ਆ। ਕੀ ਨਾਂ ਆਪਣਾ?
ਮਨਪ੍ਰੀਤ ਜੀ।
ਮਨਪ੍ਰੀਤ ਜੀ, ਬੜੀ ਮਿਹਰਬਾਨੀ ਤੁਹਾਡੀ। ਇਸ ਤਰ੍ਹਾਂ ਅੱਗੇ ਚੱਲਦੇ ਹਾਂ ਆਪਾਂ, ਹੋਰ ਤੁਹਾਨੂੰ ਜਿਹੜਾ ਇੱਥੇ ਚੀਜ਼ਾਂ ਦਿਖਾਉਂਦਾ। ਇਹ ਪੰਜਾਬੀ ਜੁੱਤੀਆਂ ਲੇਡੀਜ਼ ਜਿਹੜੀਆਂ ਉਹ ਇੱਥੇ ਅਵੇਲੇਬਲ ਆ, ਹਰੇਕ ਤਰ੍ਹਾਂ ਦੀ ਜੁੱਤੀ ਜਿਹੜੀ ਆ। ਸਾਹਮਣੇ ਵੀ ਦੇਖ ਸਕਦੇ ਆ, ਸਰਦਾਰ ਸਾਹਿਬ ਹੋਣੀ ਆਏ ਹੋਏ ਆ, ਇਹ ਵੇਚ ਰਹੇ ਆ, ਇੱਥੇ ਜੁੱਤੀਆਂ ਦਾ ਕੰਮ ਕਰ ਰਹੇ ਆ। ਇੱਧਰ ਸਮਾਂ ਇੱਧਰ ਵੀ ਜਿਹੜਾ ਕਰੋਕਰੀ ਦਾ ਸਮਾਨ ਹੈਗਾ ਵਿੱਚ ਹੀ। ਆਹ ਦੇਖ ਸਕਦੇ ਹੋ, ਕਾਫੀ ਅੱਛੀ ਕਰੋਕਰੀ ਇਹਨਾਂ ਕੋਲੇ ਮੈਨੂੰ ਲੱਗ ਰਹੀ ਆ ਵੀ ਹੈਗੀ ਆ। ਅਨਬ੍ਰੇਕੇਬਲ ਜਿਹੜੀ ਕਰੋਕਰੀ ਇਹਨਾਂ ਕੋਲ ਪਈ ਆ, ਹਰੇਕ ਤਰ੍ਹਾਂ ਦੇ ਟਰੇਆਂ ਵਗੈਰਾ, ਗਲਾਸ ਵਗੈਰਾ, ਉਹ ਜਿਹੜੇ ਡੇਲੀ ਯੂਜ਼ੇਸ ਵਾਲੇ ਆ, ਉਹ ਇੱਥੇ ਇਹਨਾਂ ਕੋਲੇ ਰੱਖੇ ਹੋਏ ਹੈਗੇ ਆ ਜੀ। ਇਸ ਤੋਂ ਅੱਗੇ ਇਹ ਵੀ ਜਿਹੜੀ ਸੇਲ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ, 20 ਰੁਪਏ ਸੇਲ, 30 ਰੁਪਏ ਸੇਲ, ਬੱਚਿਆਂ ਦੇ ਖਿਡੌਣੇ ਵਿੱਚ ਹੀ ਆਰਟੀਫੀਸ਼ੀਅਲ ਜਿਊਲਰੀ ਇਹਨਾਂ ਦੇ, ਲੇਡੀਜ਼ ਸਮਾਨ ਕਾਫੀ ਇਹਦੇ ਵਿੱਚ ਸੇਲਾਂ ਤੋਂ ਵੀ ਦੇਖ ਸਕਦੇ ਹੋ, ਸੇਲ ਤੇ ਸੇਲ ਲੱਗੀ ਹੋਈ ਹੈ ਜੀ। ਇਹ ਵੀ ਲੇਡੀਜ਼ ਸਮਾਨ ਆ ਤੇ ਇਹਦੇ ਸਾਹਮਣੇ ਪਾਸੇ ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜੀਆਂ ਜਿਊਲਰੀਆਂ ਦੀਆਂ ਦੁਕਾਨਾਂ, ਆਰਟੀਫੀਸ਼ੀਅਲ ਜਿਊਲਰੀ ਜਿਹੜੀ ਆ, ਲੇਡੀਜ਼ ਪਰਸ ਹੋ ਗਏ, ਇਸ ਤਰ੍ਹਾਂ ਦੀ ਕਾਫੀ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਆਓ ਆਪਾਂ ਅੱਗੇ ਚੱਲਦੇ ਹਾਂ। ਰਮਨ ਕਰੋਕਰੀ ਸੇਲ, ਇਹ ਵੀ ਸੇਲ ਦੀ ਦੁਕਾਨ ਆ ਤੇ ਨਾਲ ਹੀ ਇੱਧਰ ਜਿਹੜੀ ਆਰਟੀਫੀਸ਼ੀਅਲ ਜਿਊਲਰੀ ਦੁਕਾਨ ਆ। ਅੱਗੇ ਦੇਖਿਆ ਤੇ ਜਾ ਕੇ ਫੇਰ ਘੋਟਣੇ ਆ ਗਏ ਆ, ਤੁਸੀਂ ਵੇਖ ਸਕਦੇ ਹੋ ਘੋਟਣੇ ਵਗੈਰਾ। ਕਾਫੀ ਵੱਡਾ ਬਾਜ਼ਾਰ ਲੱਗਾ ਹੋਇਆ ਹੈ। ਛਪਾਰ ਦੇ ਮੇਲੇ ਤੋਂ ਜਿਹੜੇ ਬਾਜ਼ਾਰ ਇਹ ਵੱਡੇ ਲੱਗੇ ਹੋਏ, ਸਾਰੇ ਪਾਸੇ ਜਿਹੜੀਆਂ ਰੌਣਕਾਂ ਹੀ ਰੌਣਕਾਂ ਤੁਹਾਨੂੰ ਇੱਥੇ ਜਿਹੜੀਆਂ ਨਜ਼ਰ ਆਉਣਗੀਆਂ। ਤੇ ਇਹਦੇ ਨਾਲ ਇਹ ਵੀ ਇੱਕ ਰਮਨ ਕਰੋਕਰੀ ਸੇਲ ਇੱਥੇ ਇਹਨਾਂ ਲਾਈ ਹੋਈ ਆ ਤੇ ਨਾਲ ਹੀ ਇਹ ਲੱਗੇ ਹੋਏ ਬੈਟ ਬਾਲ ਤੇ ਘੋਟਣੇ ਵੱਡੇ ਵੱਡੇ ਤੇ ਨਿੰਬੂ ਨਿਚੋੜ, ਚੱਕਲੇ, ਵੇਲਣੇ, ਇਸ ਤਰ੍ਹਾਂ ਦਾ ਜਿਹੜਾ ਲੱਕੜੀ ਦਾ ਸਮਾਨ ਉਹ ਇੱਥੇ ਵੇਚਿਆ ਜਾ ਰਿਹਾ ਹੈਗਾ ਜੀ। ਤੇ ਬੱਚੇ ਜਿਹੜਾ ਬਾਜੇ ਵਜਾ ਵਜਾ ਕੇ ਜਿਹੜਾ ਆਨੰਦ ਲੈ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਅੱਗੇ ਚੱਲਦੇ ਹਾਂ ਆਪਾਂ, ਚੰਡੋਲ ਦੇਖਾਂਗੇ ਹੁਣ। ਇਸੇ ਤਰ੍ਹਾਂ ਇਧਰਲੇ ਪਾਸੇ ਵੀ ਕਈ ਪਾਰਟਸ ਦੇ ਵਿੱਚ ਜਿਹੜਾ ਇਹ ਮੇਲਾ ਉਹ ਚੱਲ ਰਿਹਾ ਹੈਗਾ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜਾ ਹੈਵੀ ਮੇਲਾ ਉਹ ਇੱਥੇ ਚੱਲ ਰਿਹਾ ਹੈਗਾ ਜੀ, ਦੇਖ ਸਕਦੇ ਹੋ ਤੁਸੀਂ। ਆ ਕੀ ਰਿੰਗ ਵਗੈਰਾ ਹੋ ਗਏ, ਆਰਟੀਫੀਸ਼ੀਅਲ ਜਿਊਲਰੀ, ਇਹਨਾਂ ਕਲਿੱਪ ਵਗੈਰਾ। ਤੇ ਇਹ ਪਾਨ ਬਾਈ ਦੀ ਦੁਕਾਨ, ਵਾਹ ਜੀ ਵਾਹ, ਪਹਿਲੀ ਵਾਰ ਦੇਖੀ ਹੈ ਮੇਲੇ ਦੇ ਵਿੱਚ ਪਾਨ ਬਾਈ ਕੀ ਦੁਕਾਨ। कहाँ से हो आप भैया? हैं?
मथुरा, मथुरा, आगरा।
मथुरा, यूपी से। Very good. क्या ठीक चल रहा काम आपका? चलो अच्छा भाई, काम ठीक चलना चाहिए। ਇਸ ਤਰ੍ਹਾਂ ਆਹ ਪਾਣੀ ਔਰ ਜੂਸ ਦੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਆਪਾਂ ਅੱਗੇ ਚੱਲਦੇ ਹਾਂ, ਵੱਧਦੇ ਹਾਂ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੀ ਦੁਕਾਨਾਂ, ਤੇ ਨਾਲ ਹੀ ਤੁਸੀਂ ਵੇਖ ਸਕਦੇ ਹੋ ਜਿਊਲਰੀ ਵਗੈਰਾ ਦੀਆਂ ਦੁਕਾਨਾਂ, ਤੇ ਨਾਲ ਹੀ ਫਿਰ ਖਿਡੌਣਿਆਂ ਦੀਆਂ ਦੁਕਾਨਾਂ ਆ ਗਈਆਂ। ਇਸ ਤਰ੍ਹਾਂ ਕਦੇ ਖਿਡੌਣਿਆਂ ਦੇ ਆ ਗਏ, ਕਦੇ ਕੁਛ ਆ ਗਿਆ ਤੇ ਕਦੇ ਕੁਛ ਆ ਗਿਆ। ਤੇ ਇਹਦੇ ਨਾਲ ਹੀ ਸਾਹਮਣੇ ਫਿਰ ਕਰੋਕਰੀ ਦੁਕਾਨ ਆ ਗਈ, ਤੇ ਕਰੋਕਰੀ ਦੇ ਵਿੱਚ ਤੁਹਾਨੂੰ ਅਨਬ੍ਰੇਕੇਬਲ ਚੀਜ਼ਾਂ, ਕੱਪ ਪਲੇਟਾਂ ਦੇ ਨਾਲ ਨਾਲ ਸਾਰਾ ਤੁਹਾਨੂੰ ਰਸੋਈ ਦਾ ਜਿਹੜਾ ਸਮਾਨ ਇੱਥੋਂ ਅਵੇਲੇਬਲ ਹੈਗਾ ਜੀ। ਤੇ ਆਓ ਆਪਾਂ ਅੱਗੇ ਚੰਡੋਲਾਂ ਵੱਲ ਚੱਲਦੇ ਹਾਂ, ਤੁਹਾਨੂੰ ਖਿਡੌਣੇ ਦਿਖਾਉਂਦੇ ਹਾਂ, ਚੰਡੋਲ ਦਿਖਾਉਂਦੇ ਹਾਂ। ਤੇ ਆਹ ਦੇਖੋ ਤੁਸੀਂ, ਚੰਡੋਲ ਜਿਹੜੇ ਇਸ ਵੇਲੇ ਚੱਲ ਰਹੇ ਆ, ਬੱਚੇ ਜਿਹੜੇ ਆ ਝੂਟੇ ਵੀ ਲੈ ਰਹੇ ਆ ਵਿੱਚ ਵਿੱਚ। ਆਹ ਦੇਖੋ ਛੋਟੇ ਬੱਚੇ ਤੁਸੀਂ ਵੇਖ ਸਕਦੇ ਹੋ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਜੂਸ ਵਾਲੇ ਜਿਹੜੇ ਆ, ਜਿੱਧਰ ਆ ਚੰਡੋਲ ਵਗੈਰਾ ਚੱਲਦੇ ਆ, ਉਸ ਪਾਸੇ ਜਿਹੜੇ ਕਾਫੀ ਲੱਗੇ ਹੋਏ ਆ। ਤੇ ਨਾਲ ਹੀ ਇੱਧਰ ਵੀ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਜੂਸ ਵਗੈਰਾ ਕਾਫੀ ਇੱਥੇ ਹੱਦ ਤੱਕ ਮੌਸਮੀ ਜੂਸ ਕਾਫੀ ਜਿਹੜਾ ਚੱਲ ਰਿਹਾ ਹੈਗਾ। ਨਾਲ ਹੀ ਤੁਹਾਨੂੰ ਦਿਖਾ ਦਾਂ ਕਿ ਬੱਚੇ ਜਿਹੜੇ ਝੂਟੇ ਲੈ ਰਹੇ ਆ, ਤੇ ਆ ਦੇਖ ਸਕਦੇ ਹੋ ਹੱਥ ਨਾਲ ਬਾਬਾ ਜੀ ਹੁਣੀ ਚਲਾ ਰਹੇ ਆ, ਬੱਚੇ ਵਿੱਚ ਬੈਠੇ ਬੜਾ ਆਨੰਦ ਲੈ ਰਹੇ ਆ। ਤੇ ਇੱਧਰ ਵੀ ਜਿਹੜਾ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਬੱਚੇ ਘੋੜਿਆਂ ਦੇ ਉੱਤੇ ਬੈਠੇ ਉਹ ਆਨੰਦ ਲੈ ਰਹੇ ਆ। ਬੱਚਾ ਉਤਰ ਗਿਆ ਹੈਗਾ, ਤੁਸੀਂ ਦੇਖ ਸਕਦੇ ਹੋ ਕਾਫੀ ਇਹ ਹੱਦ ਤੱਕ ਜਿਹੜਾ ਬਹੁਤ ਸੋਹਣਾ ਮੇਲਾ ਹੈਗਾ ਜੀ। ਇਹ ਬੱਚਾ ਪਾਰਟੀ ਇਹ ਘੋੜੇ ਤੋਂ ਉਤਰਿਆ ਹੁਣੇ। ਬੱਚੇ ਕਿੱਥੋਂ ਆਏ ਹੋ? ਨਹੀਂ, ਉੱਚੀ ਬੋਲੋ, ਉੱਚੀ।
ਸ਼ਾਦੀ ਤੋਂ।
ਅੱਛਾ ਅੱਛਾ, ਚਲੋ ਮੇਲਾ ਦੇਖਣ ਆਏ ਸੀ, ਚਲੋ ਬਹੁਤ ਵਧੀਆ, ਧੰਨਵਾਦ ਤੁਹਾਡਾ। ਤੇ ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਆ ਬੱਚਾ ਇਕੱਲਾ ਹੀ ਬੈਠਾ, ਆ ਦੇਖੋ, ਤੇ ਇੱਕ ਆਹ ਹੋਰ ਛੋਟੂ ਬੈਠਾ, ਦੇਖ ਸਕਦੇ ਹੋ ਮੇਲਾ ਚੱਲ ਰਿਹਾ। ਅੱਗੇ ਵਧਾਂਗੇ, ਨਾਲ ਹੀ ਆ ਘੋੜੇ ਫੇਰ ਆ ਗਏ ਆ ਤੇ ਘੋੜੇ ਖਾਲੀ ਆ। ਤੇ ਆਹ ਚਨਾ ਕੀ ਕਹਿੰਦੇ ਆ ਇਹਨੂੰ? ਬੇਲ ਪੂੜੀ, ਬੇਲ ਪੂੜੀ ਆ, ਬੇਲ ਪੂੜੀ ਵਾਲਾ ਭਾਈ ਬੈਠਾ। ਚੱਲ ਰਿਹਾ ਕੰਮ ਵਧੀਆ? ਅੱਛਾ ਚਲੋ, ਇਹ ਬੇਲ ਪੂੜੀ ਆਪਦੀ ਵੇਚ ਰਿਹਾ ਹੈਗਾ। ਅੱਗੇ ਚੱਲ ਕੇ ਵੇਖਦੇ ਆ ਤੇ ਆਹ ਦੇਖੋ ਝੂਲਿਆਂ ਦੇ ਵਿੱਚ ਜਿਹੜੇ ਚੰਡੋਲ ਆ, ਆਹ ਜਿਹੜੇ ਆ ਲੋਕ ਵਿੱਚ ਬੈਠੇ ਝੂਟੇ ਲੈ ਰਹੇ ਆ, ਤੇ ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜੇ ਭਰੇ ਹੋਏ ਆ। ਤੇ ਮੇਰੇ ਖੱਬੇ ਹੱਥ ਦੇਖ ਸਕਦੇ ਹੋ ਕਿਸ਼ਤੀ ਚੱਲ ਰਹੀ ਆ, ਦੋ ਕਿਸ਼ਤੀਆਂ ਵੀ ਹੈਗੀਆਂ। ਸਾਹਮਣੇ ਫੇਰ ਚੰਡੋਲ ਚੱਲਦਾ ਪਿਆ। ਇਸੇ ਤਰ੍ਹਾਂ ਇਹ ਮੇਲਾ ਜਿਹੜਾ ਬੜਾ ਵਧੀਆ ਚੱਲ ਰਿਹਾ ਹੈਗਾ। ਤੇ ਇੱਧਰ ਦੇਖੀਏ ਤੇ ਇੱਧਰ ਵੀ ਜਿਹੜੀਆਂ ਕਿਸ਼ਤੀਆਂ ਚੱਲ ਰਹੀਆਂ ਹੈਗੀਆਂ ਤੇ ਚੰਡੋਲ ਚੱਲ ਰਹੇ ਹੈਗੇ ਆ। ਤੇ ਆਪਾਂ ਅੱਗੇ ਚੱਲਦੇ ਹਾਂ ਤੇ ਸਾਹਮਣੇ ਬੱਚਿਆਂ ਦੀ ਰੇਲ ਗੱਡੀ ਉਹ ਕੋਈ ਦਿਖਾ ਦਿੰਦਾ, ਉਹ ਚੱਲ ਰਹੀ ਹੈਗੀ ਹੈ ਜੀ। ਉਹ ਦੇਖੋ ਰੇਲ ਗੱਡੀ ਚੱਲ ਰਹੀ ਬੱਚਿਆਂ ਦੀ, ਉਹਦੇ ਵਿੱਚ ਜਵਾਨ ਵੀ ਤੇ ਬੁੱਢੇ ਵੀ ਤੇ ਬੱਚੇ ਵੀ ਮਜ਼ਾ ਲੈ ਰਹੇ ਆ। ਤੇ ਨਾਲ ਹੀ ਇਹ ਕਿਸ਼ਤੀ ਚੱਲਦੀ ਪਈ ਆ, ਆਹ ਦੇਖੋ।
ਕਾਫੀ ਹਾਈਟ ਤੱਕ ਵੱਡੀ ਕਿਸ਼ਤੀ ਆ ਤੇ ਨਾਲ ਹੀ ਉਹਦੇ ਪਿੱਛੇ ਜਿਹੜਾ ਚੰਡੋਲ ਉਹ ਚੱਲਦਾ ਪਿਆ। ਮੇਲੇ ਦਾ ਆਨੰਦ ਲਓ। ਤੇ ਆਹ ਹੈਗਾ, ਫੇਰ ਤੁਹਾਨੂੰ ਮੈਂ ਦਿਖਾ ਦਵਾਂ, ਚੰਡੋਲ ਚੱਲਦਾ, ਨਾਲ ਹੀ ਕਿਸ਼ਤੀ। ਬਹੁਤ ਵਧੀਆ ਰੌਣਕਾਂ ਜਿਹੜੀਆਂ ਮੇਲਾ ਤੁਸੀਂ ਦੇਖ ਸਕਦੇ, ਕੋਈ ਖਾ ਰਿਹਾ, ਕੋਈ ਕੁਝ ਪੀ ਰਿਹਾ ਹੈਗਾ ਤੇ ਕੋਈ ਦੇਖ ਕੇ ਆਨੰਦ ਜਿਹੜਾ ਲੈ ਰਿਹਾ ਹੈਗਾ। ਤੇ ਆਹ ਆਪਾਂ ਅਗਲੇ ਆਹ ਰੇਲ ਗੱਡੀ ਬੱਚਿਆਂ ਦੀ, ਇਹਦੇ ਵਿੱਚ ਆਪਾਂ ਚੱਲਾਂਗੇ। ਆਹ ਦੇਖੋ ਰੇਲ ਗੱਡੀ ਚੱਲ ਰਹੀ ਆ ਤੇ ਆਹ ਬੱਚੇ ਝੂਟਾ ਲੈ ਰਹੇ ਆ, ਵਿੱਚ ਦੋ ਜਾਣੇ ਬੈਠੇ ਆ। ਇਹ ਦੇਖੋ ਤੁਸੀਂ ਚੱਲ ਰਹੀ ਹੈ ਰੇਲ ਗੱਡੀ। ਬਹੁਤ ਸੋਹਣਾ ਲੱਗਾ, ਬੱਚੇ ਬੜਾ ਆਨੰਦ ਮੰਗਲ ਹੋ ਰਹੇ ਨੇ। ਇਸੇ ਤਰ੍ਹਾਂ ਵੱਡੀ ਜਿਹੜੀ ਕਿਸ਼ਤੀ ਆ ਤੁਸੀਂ ਦੇਖ ਸਕਦੇ ਹੋ ਤੇ ਨਾਲ ਹੀ ਇਹਦੇ ਪਰਲੇ ਪਾਸੇ ਚੰਡੋਲ ਆ। ਚੰਡੋਲ ਕਾਫੀ ਇਹਦੇ ਮੇਲੇ ਦੇ ਵਿੱਚ ਲੱਗੇ ਹੋਏ ਆ। ਤੇ ਆਪਾਂ ਅੱਗੇ ਵਧਦੇ ਹਾਂ, ਤੁਹਾਨੂੰ ਅਗਲਾ ਪਾਸਾ ਦਿਖਾਉਂਦੇ ਹਾਂ ਤੇ ਕੀ ਕੁਛ ਹੈਗਾ। ਇੱਧਰ ਵੀ ਬੱਚਿਆਂ ਦੀ ਚੰਡੋਲ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡਾ ਚੰਡੋਲ ਆ ਦੇ ਵਿੱਚ ਵੀ ਜਿਹੜੇ ਆ ਬੱਚੇ ਬੈਠੇ ਨੇ। ਉਹ ਦੇਖੋ ਵਿੱਚ ਬੈਠੇ ਆ ਬੱਚੇ ਤੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦਿੰਦਾ ਕੱਲਾ ਕੱਲਾ। ਕੋਈ ਵਿੱਚੋਂ ਕੈਮਰੇ ਦੀ ਸੈਲਫੀਆਂ ਬਣਾ ਰਿਹਾ, ਕੋਈ ਫੋਟੋਆਂ ਲੈ ਰਿਹਾ ਬਾਹਰ ਦੀਆਂ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਇਹਦੇ ਇਹਨਾਂ ਦੇ ਟਿਕਟ ਘਰ ਜਿਹੜੇ ਬਣੇ ਹੋਏ ਆ ਤੇ ਆਹ ਟਿਕਟ ਘਰ ਹੈਗਾ ਤੇ ਨਾਲ ਹੀ ਉਹ ਪਰਲੇ ਪਾਸੇ ਇੱਕ ਹੋਰ ਜਿਹੜੀ ਆ ਵੱਡੀ ਟ੍ਰੇਨ ਆ ਥੋੜੀ ਜਿਹੀ, ਉਹ ਚੱਲ ਰਹੀ ਆ। ਉਹਦੇ ਪਰਲੇ ਪਾਸੇ ਫੇਰ ਜਿਹੜਾ ਮੇਲੇ ਦੇ ਵਿੱਚ ਕਿਸ਼ਤੀ ਆ ਛੋਟੀ, ਉਹ ਵੀ ਚੱਲਦੀ ਪਈ ਆ। ਤੇ ਇੱਕ ਇੱਧਰ ਹੋਰ, ਆਓ ਤੁਹਾਨੂੰ ਦਿਖਾਵਾਂ। ਇਹ ਹੈ ਬੱਚਿਆਂ ਦੇ ਝੂਟੇ, ਤੁਸੀਂ ਦੇਖ ਸਕਦੇ ਆ। ਚੱਲ ਵੀ ਉੱਤੇ ਦੁਬਾਰਾ ਫੇਰ। ਇਹ ਦੇਖੋ ਉੱਤੇ ਬੱਚਾ ਚੜ੍ਹੇਗਾ ਤੇ ਫਿਰ ਉਹ ਥੱਲੇ ਆ ਜਾਏਗਾ। ਆਹ ਦੇਖ ਸਕਦੇ ਹੋ ਤੁਸੀਂ। ਤੁਸੀਂ ਦੇਖ ਸਕਦੇ ਹੋ ਕਾਫੀ ਇਹ ਬੱਚੇ ਜਿਹੜਾ ਆਨੰਦ ਲੈ ਰਹੇ ਆ। ਇਹਨਾਂ ਦੇ ਜਿਹੜੇ ਪੇਰੈਂਟਸ ਆ ਉਹ ਬਾਹਰ ਖੜੇ ਬੱਚਿਆਂ ਨੂੰ ਦੇਖ ਰਹੇ ਨੇ। ਆਜੋ ਆਜੋ ਭਾਈ ਆਜੋ। ਇਹ ਬੜਾ ਵਧੀਆ ਜਿਹੜਾ ਬੱਚੇ ਜਿਹੜਾ ਆਨੰਦ ਮੰਗਲ ਹੋ ਰਹੇ ਆ। ਆਓ ਆਪਾਂ ਅੱਗੇ ਚੱਲਦੇ ਆ। ਆਹ ਦੇਖਣ।
ਅਸੀਂ ਲੋਕਲ ਹੀ ਆਏ ਸਰ।
ਇਹ ਤਾਂ ਨਮਾਦਾ ਤੋਂ ਹੀ ਆ?
ਇਹ ਲਵੇ ਪਿੰਡ ਪੈਂਦਾ ਜੀ।
ਅੱਛਾ ਅੱਛਾ, ਚਲੋ ਬਹੁਤ ਵਧੀਆ। ਇਹ ਹੈ ਤੁਸੀਂ ਦੇਖ ਸਕਦੇ ਹੋ ਰੇਲ ਗੱਡੀ ਦਾ ਜਿਹੜਾ ਟਾਈਮ ਖਤਮ ਹੋ ਗਿਆ। ਅਗਲੀ ਜਿਹੜੀਆਂ ਸਵਾਰੀਆਂ ਹੋਰ ਬੈਠਣਗੀਆਂ, ਬੱਚੇ ਜਿਹੜੇ ਜਾ ਰਹੇ ਆ ਤੁਸੀਂ ਦੇਖ ਸਕਦੇ ਹੋ। ਇਹ ਟਿਕਟ ਕਾਊਂਟਰ ਹੈਗਾ, ਜਿਹੜੀ 50 ਰੁਪਏ ਦੀ ਟਿਕਟ ਹੈ ਜੀ। ਤੁਸੀਂ ਇੱਥੇ ਇਹ ਜਿਹੜੀ ਇਹਦੀ ਵੀ 50 ਵਾ, ਜਿਹੜੇ ਆ ਚੰਡੋਲ ਆ ਇਹਨਾਂ ਦੀ ਜਿਹੜੀ 50 ਰੁਪਏ ਟਿਕਟ ਆ। ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜੇ ਚੰਡੋਲ ਇੱਥੇ ਚੱਲ ਰਹੇ ਆ। ਤੁਸੀਂ ਦੇਖ ਸਕਦੇ ਹੋ, ਉਹ ਸਿਰੇ ਤੱਕ ਜਿਹੜੇ ਚੰਡੋਲ ਹੀ ਚੰਡੋਲ ਤੁਹਾਨੂੰ ਨਜ਼ਰ ਆਉਣਗੇ। ਇਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ, ਦੇਖਦੇ ਹਾਂ। ਇਹ ਹੈ ਬਰਕਤ ਦੇਵੀ ਕੁਲਫੀ ਆਈਸਕ੍ਰੀਮ। ਇੱਥੇ ਇਦਾਂ ਕਰਕੇ ਜਿਹੜੀਆਂ ਸਟਾਲ ਰੇਹੜੀਆਂ ਲੱਗੀਆਂ ਹੋਈਆਂ ਨੇ ਤੇ ਨਾਲ ਹੀ ਇਹਦੇ ਸਟਾਲ ਲੱਗਿਆ ਹੋਇਆ ਫਰੂਟ ਵਗੈਰਾ ਦਾ, ਚਾਟ ਵਗੈਰਾ ਦਾ, ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਕਾਫੀ ਜਿਹੜੇ ਦੂਰ ਦੂਰ ਤੱਕ ਜਿਹੜੇ ਬਾਜ਼ਾਰ ਆਪਾਂ ਦੇਖ ਸਕਦੇ, ਗੋਲ ਗੱਪੇ, ਫਾਸਟ ਫੂਡ ਜਿਹੜੇ ਆ ਉਹ ਇੱਥੇ ਚੱਲ ਰਹੇ ਆ। ਨਾਲ ਹੀ ਕੋਲਡ ਡਰਿੰਕ ਵਗੈਰਾ ਤੁਸੀਂ ਇੱਥੇ ਜਿਹੜਾ ਉਹ ਸਾਰਾ ਕੁਝ ਖਾਣ ਪੀਣ ਨੂੰ ਇੱਥੇ ਜਿਹੜਾ ਮਿਲਦਾ ਹੈਗਾ, ਪੀ ਸਕਦੇ ਹੋ, ਖਾ ਸਕਦੇ ਹੋ, ਇੰਜੋਏ ਕਰ ਸਕਦੇ ਹੋ। ਇਹ ਚੰਡੋਲ ਤੁਸੀਂ ਦੇਖ ਸਕਦੇ ਹੋ, ਦੁਬਾਰਾ ਤੁਹਾਨੂੰ ਫੇਰ ਦਿਖਾ ਦਵਾਂ ਜਾਂਦੇ ਜਾਂਦੇ ਮੇਲੇ ਦਾ। ਚੰਡੋਲ ਬੜੇ ਵਧੀਆ ਚੱਲ ਰਹੇ ਆ। ਹਾਂ ਹਾਂ, ਤੁਸੀਂ ਦੇਖ ਸਕਦੇ ਹੋ ਬਹੁਤ ਮੇਲਾ ਜਿਹੜਾ ਹੁੰਮ ਹੁਮਾ ਕੇ ਜਿਹੜਾ ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਦੇਖ ਸਕਦੇ ਹੋ ਕਿਸ਼ਤੀਆਂ ਕਿਤੇ ਚੰਡੋਲੇ ਚੱਲ ਰਹੇ ਆ। ਬਹੁਤ ਵਧੀਆ ਜਿਹੜਾ ਮੇਲਾ ਚੱਲ ਰਿਹਾ ਜੀ। ਇਸ ਤਰ੍ਹਾਂ ਕਾਫੀ ਜਿਹੜੇ ਆ ਬਾਜ਼ਾਰ ਇਹ ਸਜੇ ਹੋਏ ਆ ਜੀ। ਤੁਸੀਂ ਦੇਖ ਸਕਦੇ ਹੋ ਕਾਫੀ, ਹੁਣ ਤੁਸੀਂ ਆਹ ਦੇਖ ਸਕਦੇ ਹੋ ਕਾਫੀ ਭੀੜ ਹੋ ਗਈ ਆ। ਆਹ ਜਿਹੜੀਆਂ ਪਾਰਕਿੰਗਾਂ ਬਣੀਆਂ ਅਲੱਗ-ਅਲੱਗ ਤਰ੍ਹਾਂ ਦੀਆਂ, ਇਸ ਤਰ੍ਹਾਂ ਅੰਦਰ ਬੱਚਿਆਂ ਦੇ ਆ DDR truck ਖੜ੍ਹੇ ਆ, NP national permit HPK, ਇਸ ਤਰ੍ਹਾਂ ਵੱਖੋ ਵੱਖਰੇ ਜਿਹੜੇ ਪਈਆਂ ਆ, ਮੁਕਟ ਪਏ ਆ। ਤੁਸੀਂ ਭੇਸ ਬਦਲਣਾ ਹੋਵੇ ਤੁਸੀਂ ਆ ਇੱਥੋਂ ਲਾ ਸਕਦੇ ਹੋ। ਤੇ ਬਾਬਾ ਜੀ ਸ਼ਰਧਾਈ ਚੱਲ ਰਹੀ ਆ ਪੂਰੀ ਬਦਾਮ ਪਾ ਕੇ। ਤੇ ਇਸੇ ਤਰ੍ਹਾਂ ਇਹ ਕੋਲਡ ਡਰਿੰਕ ਜਿਹੜਾ ਸਾਰਾ ਹਰੇਕ ਤਰ੍ਹਾਂ ਦਾ ਜਿਹੜਾ ਫਲੇਵਰ ਤੁਹਾਨੂੰ ਇੱਥੇ ਉਹ ਮਿਲੇਗਾ। ਤੇ ਆ ਬਾਬਾ ਜੀ ਭੰਗ ਦੀਆਂ ਟਿੱਕੀਆਂ ਆਲੂ ਵਾਲੇ। ਬਾਬਾ ਜੀ ਸਤਿ ਸ਼੍ਰੀ ਅਕਾਲ। ਇਹ ਚੱਲ ਰਿਹਾ ਇੱਧਰ ਜਿਹੜਾ ਇਹ ਚਾਹ ਪਾਣੀ ਦਾ ਜਿਹੜਾ ਹੈਗਾ ਸਮਾਨ ਇੱਥੇ ਮਿਲ ਸਕਦਾ ਹੈਗਾ ਤੁਹਾਨੂੰ। ਇਸੇ ਨਾਲ ਜਿਹੜਾ ਮੈਂ ਚੈਨਲ ਵੀਡੀਓ ਨੂੰ ਇੱਥੇ ਸਮਾਪਤ ਕਰਦਾ। ਤੇ ਇਹ ਵੀ ਐਂਟਰੈਂਸ ਹੈਗੀ ਆ, ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਜਿੱਧਰ ਤੁਸੀਂ ਜਾਓਗੇ ਉੱਧਰ ਜਿਹੜਾ ਤੁਹਾਨੂੰ ਬਾਜ਼ਾਰ ਮਿਲੇਗਾ। ਚੰਡੋਲ ਜਿਹੜੇ ਆ ਖੂਬ ਚੱਲ ਰਹੇ ਆ, ਜਿਹੜੀਆਂ ਕਿਸ਼ਤੀਆਂ ਉਹ ਖੂਬ ਚੱਲ ਰਹੀਆਂ ਨੇ। ਮੇਰੇ ਵੀਰ ਨੇ ਜਹਾਜ਼ ਚੜ੍ਹਨਾ ਹੋਵੇ ਤੇ ਇਹਨਾਂ ਕੋਲੇ ਬਾਬਾ ਜੀ ਸ਼ਰਧਾਈ ਵਾਲੇ ਆ। ਬਾਬਾ ਜੀ, ਕੀ ਸ਼ੁਭ ਨਾਮ ਆਪਣਾ?
ਮੇਰਾ ਨਾਮ ਹਿੰਮਤ ਸਿੰਘ ਹੈ।
ਹਿੰਮਤ ਸਿੰਘ ਜੀ, ਸਤਿ ਸ਼੍ਰੀ ਅਕਾਲ। ਆਹ ਕੋਲੇ ਰੱਖ ਲਓ ਤੇ ਦੱਸ ਦਿਓ ਕਿਹੜੇ ਕਿਹੜੇ ਜਹਾਜ਼ ਚੜਾਉਂਦੇ ਹੋ ਤੁਸੀਂ, ਦੱਸ ਦਿਓ ਥੋੜਾ ਜਿਹਾ ਸਾਨੂੰ।
ਇਹ ਜਹਾਜ਼ ਨਹੀਂ ਹੈਗਾ ਜੀ ਬਾਬਾ ਜੀ, ਇਹ ਦੇਗਾਂ ਨੇ ਬਾਬਿਆਂ ਦੀਆਂ ਸ਼ਰਦਾਈਆਂ।
ਅੱਛਾ।
ਇਹ ਸ਼ਰਦਾਈ ਹੈ, ਠੰਡ ਪੈਂਦੀ ਹੈ, ਦੀਪ ਸਿੰਘ ਸ਼ਹੀਦ, ਦੀਪ ਸਿੰਘ ਸ਼ਹੀਦ ਦੀ ਸ਼ਰਦਾਈ ਹੈ।
ਅੱਛਾ। ਅੱਛਾ, ਇਹ ਵਿੱਚ ਇਹਦੇ ਭੰਗ ਤੇ ਨਹੀਂ?
ਨਹੀਂ, ਭੰਗ ਨਹੀਂ ਪਾਉਂਦੇ।
ਇਹ ਤੁਸੀਂ ਦੇਖ ਸਕਦੇ ਬਾਬਾ ਜੀ ਜਿਹੜੀ ਸ਼ਰਧਾਈ ਵੇਚ ਰਹੇ ਆ ਬਿਨਾਂ ਭੰਗ ਤੋਂ, ਬਦਾਮਾਂ ਵਾਲੀ, ਮਿਸ਼ਰੀ, ਇਹ ਜਿਹੜਾ ਕੂਜੇ ਹੁੰਦੇ ਉਹ ਪਾਏ ਹੁੰਦੇ ਆ, ਭੰਗ ਦੀਆਂ ਟਿੱਕੀਆਂ ਵੀ ਇਹਨਾਂ ਕੋਲ ਹੈਗੇ। ਤੇ ਇਹਨਾਂ ਦਾ ਹਜੇ ਕਹਿੰਦੇ ਟਿਕਟਾਂ ਮੇਰੇ ਕੋਲ ਹੈ ਨਹੀਂ, ਮੈਂ ਜਹਾਜ਼ ਅਜੇ ਨਹੀਂ ਚੜਾਉਣਾ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਅਗਲੇ ਦਿਨ ਫੇਰ ਮਿਲਦੇ ਆ ਜੀ। ਧੰਨਵਾਦ ਆ ਬਾਬਾ ਜੀ ਤੁਹਾਡਾ। ਨਾਲ ਮੇਰੀ ਬੇਨਤੀ ਹੈ ਕਿ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਪਹਿਲ ਦੇ ਆਧਾਰ ਤੇ ਨੋਟੀਫਿਕੇਸ਼ਨ ਮਿਲ ਸਕੇ। ਇਹਦੇ ਨਾਲ ਮੈਂ ਜਿਹੜੀ ਵੀਡੀਓ ਇੱਥੇ ਬੰਦ ਕਰਨ ਦੀ ਇਜਾਜ਼ਤ ਚਾਹੁੰਦਾ ਤੇ ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਇਹਦੇ ਨਾਲ ਮੈਨੂੰ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਪਿੰਡ ਨਮਾਦਾ, ਸਮਾਣਾ ਤਹਿਸੀਲ ਤੇ ਜ਼ਿਲ੍ਹਾ ਪਟਿਆਲਾ ਤੋਂ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ 'ਚ ਰਹੋ ਜੀ। ਧੰਨਵਾਦ ਸਾਰਿਆਂ ਦਾ ਦੇਖਣ ਦਾ ਵੀਡੀਓ।